ਵਿਆਹ ਦਾ ਦਿਨ ਤੈਅ ਹੋ ਗਿਆ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਆਪਣੇ ਘਰ ਆ ਗਿਆ। ਹੁਣ ਅੱਜ ਵਰਗਾ ਸਮਾਂ ਤਾਂ ਨਹੀਂ ਸੀ, ਭੈਣਾਂ ਮਾਤਾਵਾਂ ਬੈਠੀਆਂ ਨੇ, ਬੱਚਿਆਂ ਨੂੰ ਨਹੀਂ ਪਤਾ। ਦੋ ਦੋ ਸਾਲ ਰਿਸ਼ਤੇ ਜੁੜੇ ਰਹਿੰਦੇ ਸੀ, ਕਿਸੇ ਬੰਨੋਂ ਚਾਰ ਰੁਪਏ ਇਕੱਠੇ ਹੋਣੇ, ਕੋਈ ਜੁੜ ਜਾਣਾ ਤੇ ਫਿਰ ਘਰ ਵਿੱਚ ਧੀ ਦਾ ਪੁੱਤਰ ਦਾ ਵਿਆਹ ਰੱਖਿਆ ਜਾਂਦਾ ਸੀ। ਪੰਜ ਪੰਜ ਸਾਲ ਤਰੋਜਾ ਨਹੀਂ ਸੀ ਜਾਂਦਾ, ਸੱਤ ਸਾਲ ਵਿਆਹ ਕੱਚਾ ਪਿਆ ਰਹਿੰਦਾ ਸੀ। ਅੱਜ ਤਾਂ ਬਹੁਤੇ ਰਿਸ਼ਤੇ ਫੇਸਬੁੱਕ ਤੇ ਹੋ ਜਾਂਦੇ ਨੇ, ਆਖੋ ਸਤਨਾਮ। ਅੱਜ ਸੱਤਰ ਪਰਸੈਂਟ ਰਿਸ਼ਤੇ ਫੇਸਬੁੱਕ ਤੇ ਹੁੰਦੇ ਨੇ। ਮੈਂ ਆਖਦਾ ਬੱਚਿਆਂ ਨੂੰ ਹੱਕ ਹੈ ਆਪਣੀ ਆਜ਼ਾਦੀ ਦਾ, ਪਰ ਜਿਸ ਮਾਂ-ਬਾਪ ਨੇ ਨਾ ਤੁਹਾਡੇ ਲਈ ਸਾਰੀ ਜ਼ਿੰਦਗੀ ਕੁਰਬਾਨੀ ਕੀਤੀ ਹੁੰਦੀ ਹੈ, ਕਿਤੇ ਉਹਨਾਂ ਦੇ ਪਿਆਰ ਨੂੰ ਠੁਕਰਾ ਕੇ ਇਕੱਲੇ ਨਾ ਹੋ ਜਾਓ। ਆਖੋ ਸਤਨਾਮ। ਮਾਂ-ਬਾਪ ਦੀਆਂ ਖੁਸ਼ੀਆਂ ਸੀਸਾਂ ਨਾਲ ਰੱਖਿਓ, ਮੋਢੇ ਤੇ ਹੱਥ ਰਹੇ। ਮਾਂ-ਬਾਪ ਦੀ ਖੁਸ਼ੀ ਨਾਲ ਲੈ ਕੇ ਚੱਲੋਗੇ ਤੇ ਦੁਨੀਆ ਦੀ ਹਰ ਦੌਲਤ ਮਿਲ ਜਾਏਗੀ। ਕੋਈ ਦੁਨੀਆ ਦਾ ਬੰਦਾ ਤੁਹਾਡੇ ਪਿਆਰ ਨੂੰ ਠੁਕਰਾ ਨਹੀਂ ਸਕਦਾ। ਆਖੋ ਸਤਨਾਮ। ਹੁਣ ਸਾਰੀ ਗੱਲਬਾਤ ਤੈਅ ਹੋਈ ਹੈ ਤੇ ਆਰੰਭ ਹੋ ਗਈ ਤਿਆਰੀ, ਤੇ ਸ਼ੇਰੇ ਪੰਜਾਬ ਨੇ ਇੱਕ ਫੈਸਲਾ ਲਿਆ ਕਿ ਮੇਰੇ ਪੋਤਰੇ ਦੀ ਬਰਾਤ ਜਿਹੜੀ ਹੈ ਉਹ ਲਾਹੌਰ ਤੋਂ ਨਹੀਂ, ਉਹ ਰਾਮਦਾਸ ਪਾਤਸ਼ਾਹ ਦੇ ਘਰ ਤੋਂ ਰਵਾਨਾ ਹੋਣੀ ਹੈ, ਜਿੱਥੇ ਨਾ ਠੰਡਾ ਆਪਣੇ ਬਣਿਆ ਹੋਇਆ ਸੰਮਣ ਬੁਰਜ ਲਾਹੌਰ ਦੇ ਅੰਦਰ, ਜਿੱਥੇ ਸ਼ਾਹਜਹਾਨ ਬਾਦਸ਼ਾਹ ਜਿਹਦੇ ਨਾਲ ਛੇਵੇਂ ਪਾਤਸ਼ਾਹ ਨੇ ਚਾਰ ਧਰਮ ਯੁੱਧ ਲੜੇ ਤੇ ਜਿੱਥੋਂ ਬਿਧੀ ਚੰਦ ਦਿਲਬਾਗ ਤੇ ਦਿਲਬਾਗ ਦੋ ਘੋੜੇ ਲੈ ਕੇ ਆਇਆ ਸੀ, ਉਸ ਬੁਰਜ ਦੇ ਅੰਦਰ, ਸੰਮਣ ਬੁਰਜ ਦੇ ਅੰਦਰ ਲਾਹੌਰ ਦੀ ਸਭ ਤੋਂ ਉੱਚੀ ਜਗ੍ਹਾ ਰਾਵੀ ਦੇ ਕੰਢੇ ਤੇ, ਤੇ ਸ਼ੇਰੇ ਪੰਜਾਬ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਵਾਇਆ ਹੋਇਆ ਸੀ। ਦੁਨੀਆ ਦਾ ਲੋਕ ਸ਼ਰਾਬੀ ਆਖਦੇ ਨੇ ਸ਼ੇਰੇ ਪੰਜਾਬ ਨੂੰ, ਉਦਾਂ ਦਾ ਰਾਜ ਕੋਈ ਲਿਆ ਕੇ ਦਿਖਾਵੇ ਬੰਦਾ, ਮੈਂ ਸਾਰੀ ਜ਼ਿੰਦਗੀ ਉਹਦਾ ਗੁਲਾਮ ਹੋ ਜਾਵਾਂਗਾ। ਆਖੋ ਸਤਨਾਮ ਸ਼੍ਰੀ। ਕਰਕੇ ਦਿਖਾਓ, ਕੋਈ ਕਰਕੇ ਦਿਖਾਵੇ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ, ਉਹ ਸੇਵਾ ਦੇਸ਼ ਦੀ ਜ਼ਿੰਦਗੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਪਤਾ ਜੂੰਦੀਆਂ ਜੱਗ ਤੇ ਉਹ ਕੌਮਾਂ ਜਿਹਨਾਂ ਕੌਮਾਂ ਨੂੰ ਵਰਦਾ ਪੈਣਾ ਅੰਤ ਨੂੰ ਮਰ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜਾਏ ਤੇ ਭਾਵੇਂ
ਝੱਲੀਆਂ ਨੇ। ਝੱਲ ਪੈ ਜੇ, ਕੱਲ ਪੈ ਜੇ,
ਕਰਨਾ ਬੜਾ ਔਖਾ। ਇੱਥੇ ਮਹਾਰਾਜ ਨੇ ਇੱਕ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਕਾਸ਼ ਕਰਵਾਇਆ। ਸ਼ਾਮ ਜਾਂਦੇ ਰਹਿਰਾਸ ਦਾ ਪਾਠ ਹੁੰਦਾ, ਆਰਤੀ ਦੇ ਸ਼ਬਦ ਪੜ੍ਹੇ ਜਾਂਦੇ, ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰਾਂਤੇ ਤਿਨ ਕੇ ਕਾਜ ਸਵਾਰਤਾ। ਅੱਜ ਸੁਬਾਹ ਵੀ ਆਰਤੀ ਹੋਈ ਘਰ ਵਿੱਚ, ਇਹ ਸ਼ਬਦ ਇੱਥੇ ਪੜ੍ਹਿਆ ਗਿਆ। ਪਤਾ ਧੰਨੇ ਨੇ ਕੀ ਮੰਗਿਆ? ਦੇਖੋ, ਅੱਜ ਆਪਾਂ ਇੱਕ ਸਾਊ ਪਰਿਵਾਰ ਦੇ ਨਾਲ ਰਿਸ਼ਤਾ ਤੈਅ ਕੀਤਾ ਹੈ। ਧੰਨਾ ਆਖਦਾ, ਗੋਪਾਲ ਤੇਰਾ ਆਰਤਾ ਜੱਟਾਂ ਵਾਲੇ ਲਫ਼ਜ਼ ਖੁੱਲੇ, ਜੋ ਜਨ ਤੁਮਰੀ ਭਗਤ ਕਰਾਤੇ ਤਿਨ ਕੇ ਕਾਜ ਸਵਾਰਤਾ, ਦਾਲ ਸੀਧਾ ਮੰਗੋ ਘੀਓ ਰਸੋਈ ਦੇ ਪਦਾਰਥ, ਹਮਰਾ ਖੁਸ਼ੀ ਕਰੈ ਨਿਤ ਜੀਓ, ਪਣੀਆਂ ਪੇੜ ਦਾ ਜੋੜਾ, ਚਾਦਰ ਕੱਪੜਾ ਪਹਿਨਣ ਵਾਸਤੇ ਚੰਗਾ ਹੋਵੇ, ਪਨੀਆਂ ਛਾਦਰ ਨੀਕਾ, ਅਨਾਜ ਮੰਗੋ ਸੱਤ ਸੀਂਕਾ, ਗਊ ਭੈਂਸ ਮਾਂਗੋ ਲਵੇਰੀ ਇੱਕ ਤਾਜਨ ਘੋੜੀ ਮੰਗੀ। ਮੁੰਡੇ ਗੱਡੀ ਮੰਗਦੇ ਅੱਜ, ਸਫਾਰੀ ਹੋਵੇ।
ਬਹੁਤ ਤਰ੍ਹਾਂ ਦੀਆਂ ਗੱਡੀਆਂ, ਮੈਂ ਤਾਂ ਨਾਂ ਨਹੀਂ ਦੱਸਦਾ। ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ, ਗਊ ਭੈਂਸ ਵਾਂਗੂ ਲਵੇਰੀ, ਇੱਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਕਹਿੰਦੇ ਨੇ ਇਸਤਰੀ ਨੂੰ, ਨੌ ਰਾਣੀ ਨੂੰ, ਧੀ ਨੂੰ ਆਖਦੇ ਨੇ। ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ। ਮੰਗੀ ਪਾਤਸ਼ਾਹ ਮੈਨੂੰ ਕੋਈ ਸੱਤਾ ਬੱਤੀ ਗੁਣਾਂ ਵਾਲੀ ਸੁਹਾਗਣ ਨਾਰ ਮਿਲ ਜਾਏ, ਬੱਤੀ ਸੁਲੱਖਣੀ ਘਰ ਕੀ ਨਾਰ। ਦੇਖੋ ਕਿਤੇ ਸੋਲਾਂ ਸ਼ਿੰਗਾਰਾਂ ਦੀ ਗੱਲ ਆਈ ਦੁਨੀਆ ਵਿੱਚ, ਦੁਨੀਆ ਦੇ ਸੋਲਾਂ ਸ਼ਿੰਗਾਰ ਮੰਨੇ ਜਾਂਦੇ ਨੇ। ਜਿਹੜਾ ਰਾਮਚੰਦਰ ਹੈ, ਇਹ ਚੌਦਾਂ ਕਲਾ ਸੰਪੂਰਨ ਮੰਨਿਆ ਗਿਆ। ਭੈਣੋ, ਰਾਮਚੰਦਰ ਨੂੰ ਚੌਦਾਂ ਕਲਾ ਸੰਪੂਰਨ, ਕ੍ਰਿਸ਼ਨ ਸੋਲਾਂ ਕਲਾ ਲੈ ਕੇ ਆਇਆ ਤੇ ਗੁਰੂ ਨਾਨਕ ਪਾਤਸ਼ਾਹ ਅਨੰਤ ਕਲਾ ਲੈ ਚੜਿਆ। ਠਾਕੁਰ ਅਨੰਤ ਕਲਾ ਲੈ ਕੇ ਆ ਗਿਆ ਬਾਬਾ ਨਾਨਕ ਆਪਣੇ ਇਸ ਨਗਰ ਵਿੱਚ। ਅਜੋਕਾ ਨਨਕਾਣਾ ਸਾਹਿਬ ਬਣਿਆ ਹੋਇਆ, ਅੱਜ ਆਪਾਂ ਇਸ ਧਰਤੀ ਤੇ ਬੈਠੇ ਆ। ਤੇ ਜਦੋਂ ਇਸਤਰੀ ਦੀ ਗੱਲ ਕੀਤੀ, ਹਰ ਹਾਂ ਜੇ ਕਰ ਆਵੇ ਕੰਤ ਦਾ ਸਭ ਕੁਝ ਪਾਈਏ, ਹਰ ਹਾਂ ਕੰਤੇ ਬਾਤ ਸ਼ਿੰਗਾਰ ਸਭ ਬਿਰਥਾ ਜਾਈਏ। ਬੱਤੀ ਸ਼ਿੰਗਾਰਾਂ ਦੀ ਗੱਲ ਕਰਕੇ ਇਸ ਬੱਤੀ ਸੁਲੱਖਣੀ ਨਾਰ ਕਹਿ ਕੇ ਇਸ ਭੈਣ ਨੂੰ ਘਰ ਚ ਵੜਾ ਦਿੱਤਾ। ਸੋ ਕਿਉ ਮੰਦਾ ਆਖੀਐ ਜਿਤ ਜਮੇ ਰਜਾਨ। ਇਹ ਨਹੀਂ ਵਡਾਈ ਇਸ ਘਰ ਦੇ ਵਿੱਚ। ਜਦੋਂ ਹੁਣ ਸਾਰੀ ਗੱਲਬਾਤ ਤੈਅ ਹੋਈ ਤੇ ਵਿਆਹ ਦਾ ਦਿਨ ਆ ਗਿਆ ਤੇ ਸ਼ੇਰੇ ਪੰਜਾਬ ਨੇ ਫੈਸਲਾ ਲਿਆ। ਸੁਬਾਹ ਉੱਠ ਕੇ ਗਏ ਨੇ ਦਰਬਾਰ ਸਾਹਿਬ, ਸਾਹਮਣ ਬੁਰਜ ਦੇ ਅੰਦਰ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਤੇ ਪਾਠੀ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਗਿਆਨੀ ਗੁਰਮੁਖ ਸਿੰਘ ਜੀ ਦਰਬਾਰ ਸਾਹਿਬ ਦੇ ਹਜ਼ੂਰੀ ਉਸ ਵਕਤ ਰਾਗੀ ਸੀ, ਕੀਰਤਨ ਕਰਦੇ ਸੀ, ਬਾਣੀ ਪੜ੍ਹਦੇ ਸੀ। ਸ਼ੇਰੇ ਪੰਜਾਬ ਨੇ ਆਪਣੇ ਕੋਲ ਰੱਖੇ ਹੋਏ ਸੀ ਲਾਹੌਰ। ਉਹ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦੇ। ਜਿੱਦਣ ਸ਼ੇਰੇ ਪੰਜਾਬ ਅਠਾਰਾਂ ਸੌ ਇੱਕੀ ਈਸਵੀ ਨੂੰ ਪੰਜਾਬ ਦੇ ਬਾਦਸ਼ਾਹ ਬਣ ਕੇ ਲਾਹੌਰ ਦੇ ਤਖਤ ਤੇ ਬੈਠੇ, ਬਾਬਾ ਸਾਹਿਬ ਸਿੰਘ ਬੇਦੀ ਊਨੇ ਵਾਲੇ ਊਨੇ ਤੋਂ ਆਏ। ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਹੋਇਆਂ ਉਸ ਸਮੇਂ ਬਾਰਾਂ ਮਸਲਾ ਇਹਨਾਂ ਦੀ ਆਪਸ ਵਿੱਚ ਕਸ਼ਮਕਸ਼ ਛੋਟੀ ਮੋਟੀ ਲੜਾਈ ਹੁੰਦੀ ਰਹਿੰਦੀ ਸੀ। ਇਹਨਾਂ ਲੜਾਈਆਂ ਨੂੰ ਮੇਟਣ ਵਾਸਤੇ ਕਿਤੇ ਲਾਹੌਰ ਦੇ ਤਖਤ ਨੂੰ ਖਤਰਾ ਨਾ ਬਣ ਜਾਏ ਤੇ ਬਾਬਾ ਸਾਹਿਬ ਸਿੰਘ ਬੇਦੀ ਗਿਆਨੀ ਗੁਰਮੁਖ ਸਿੰਘ ਨੂੰ ਲੈ ਕੇ ਨਾਲ ਜਾ ਪਹੁੰਚੇ ਲਾਹੌਰ। ਤੇ ਉਸ ਵਕਤ ਕੋਲ ਬੁਲਾ ਕੇ ਸ਼ੇਰੇ ਪੰਜਾਬ ਨੂੰ ਪੰਜਾਬ ਦਾ ਬਾਦਸ਼ਾਹ ਸਥਾਪਿਤ ਕਰ ਦਿੱਤਾ ਅਠਾਰਾਂ ਸੌ ਇੱਕੀ ਈਸਵੀ ਨੂੰ। ਤੇ ਅਰਦਾਸ ਹੋਈ, ਤੇ ਜਦੋਂ ਅਰਦਾਸ ਹੋ ਗਈ ਤੇ ਹੁਣ ਸੋਚੀ ਪਾਇਆ ਕਿ ਇਹ ਖਾਲਸਾ ਰਾਜ ਦਾ ਨਾਮ ਕੀ ਰੱਖਿਆ ਜਾਏ। ਸ਼ੇਰੇ ਪੰਜਾਬ ਨੇ ਰਣਜੀਤ ਸਿੰਘ ਦਾ ਰਾਜ ਨਹੀਂ ਆਖਿਆ, ਨਾਮ ਰੱਖਿਆ ਸਰਕਾਰ ਖਾਲਸਾ। ਜਿਹੜੀ ਸ਼ੇਰੇ ਪੰਜਾਬ ਦੇ ਕੋਲ ਸੀ ਸ਼ਮਸ਼ੀਰ ਤੂੰ ਪਰ ਜਵਾਹੀ ਤੇ ਦਰ ਗੁਜਾਸਤ ਹਲਾਲ ਅਸ ਬਰਦਨ ਬਾਹ ਸ਼ਮਸ਼ੀਰ ਦਸਤ, ਉਹਦੇ ਉੱਪਰ ਲਿਖਿਆ ਸੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇ ਸ਼ੇਰੇ ਪੰਜਾਬ ਨੇ ਇੱਕ ਟਕਸਾਲ ਤਿਆਰ ਕੀਤੀ, ਸਿੱਕੇ ਘੜੇ ਗਏ। ਜਦੋਂ ਸਿੱਕਾ ਹੋਇਆ ਤਿਆਰ, ਇਸ ਨੂੰ ਨਾਨਕ ਸ਼ਾਹੀ ਸਿੱਕੇ ਦਾ ਨਾਮ ਦੇ ਦਿੱਤਾ ਸ਼ੇਰੇ ਪੰਜਾਬ ਨੇ। ਇੱਕ ਬੰਨੇ ਲਿਖਿਆ ਹੋਇਆ ਦੇਗ ਤੇਗ ਫਤਿਹ ਨੁਸਰਤ ਬੇਦ ਰੰਗ ਜਾਫ ਨਾਨਕ ਗੁਰੂ ਗੋਬਿੰਦ ਸਿੰਘ। ਇੱਕ ਬੰਨੇ ਸਿੱਕੇ ਤੇ ਬਾਬਾ ਨਾਨਕ ਬੈਠਾ ਚੌਕੜਾ ਮਾਰ ਕੇ ਤੇ ਭਾਈ ਮਰਦਾਨਾ ਜੀ ਬੈਠੇ ਨੇ ਚਰਨਾਂ ਵਿੱਚ, ਤੇ ਉਹਨਾਂ ਦੇ ਕੋਲ ਰਬਾਬ ਫੜੀ ਹੋਈ, ਉਹਨਾਂ ਦੇ ਦਰਸ਼ਨ ਕਰਿਓ ਕਿਤੇ ਮੋਹਰ ਮਿਲ ਜਾਏ ਅੱਜ ਤਾਂ।
ਯਾਦ ਰੱਖਿਓ, ਅੱਜ ਸੋਨਾ ਇੱਕ ਲੱਖ ਪੈਂਤੀ ਹਜ਼ਾਰ ਤੱਕ ਪਹੁੰਚ ਗਿਆ। ਉਦੋਂ ਸੋਨੇ ਦੀ ਜਿਹੜੀ ਇਹ ਮੋਹਰ ਹੁੰਦੀ ਸੀ, ਤਕਰੀਬਨ ਸੋਨਾ ਆਪਾਂ ਦਸ ਕੁ ਮਾਸਾ ਦਾ ਗਿਣਦੇ, ਉਹਨਾਂ ਸਮੇਂ ਤੋਂ ਸੱਤ ਰੁਪਏ ਤੋਲਾ ਸੋਨਾ ਹੁੰਦਾ ਸੀ ਸ਼ੇਰੇ ਪੰਜਾਬ ਦੇ ਸਮੇਂ ਵਿੱਚ। ਆਪਣੇ ਨਾਨਕਸ਼ਾਹੀ ਸਿੱਕੇ ਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਬਣਾਈ, ਜਿਹੜੀ ਉਸਨੇ ਆਪਣੀ ਖਾਲਸਾ ਰਾਜ ਦੀ ਇੱਕ ਮੋਹਰ ਤਿਆਰ ਕੀਤੀ ਖਾਲਸਾ ਜੀ। ਉਹਦੇ ਉੱਪਰ ਪਤਾ ਕੀ ਲਿਖਿਆ ਸੀ? ਅਕਾਲ ਪੁਰਖ ਸਹਾਇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇ ਜਿਹੜੀ ਛੋਟੀ ਮੋਹਰ ਤਿਆਰ ਕੀਤੀ, ਉੱਥੇ ਲਿਖਿਆ ਅਕਾਲ ਸਹਾਇ, ਤੇ ਥੱਲੇ ਲਿਖਿਆ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਚਰਨਾਂ ਵਿੱਚ ਬੈਠਣ ਵਾਸਤੇ। ਇਹ ਸੀ ਸ਼ੇਰੇ ਪੰਜਾਬ ਦਾ ਰਾਜ ਭਾਗ। ਉਹਨਾਂ ਦੇ ਸਮੇਂ ਵਿੱਚ ਤਿੰਨ ਕਰੋੜ ਪਚੱਤਰ ਲੱਖ ਰੁਪਈਆ ਸਾਲਾਨਾ ਆਮਦਨ ਹੋਇਆ ਕਰਦੀ ਸੀ। ਸ਼ੇਰੇ ਪੰਜਾਬ ਇੱਕ ਲੱਖ ਰੁਪਈਆ ਹਰ ਸਾਲ ਲੋੜਵੰਦਾਂ ਨੂੰ ਦਾਨ ਕਰ ਦਿੰਦੇ। ਤੇ ਜਿਹੜਾ ਸ਼ੇਰੇ ਪੰਜਾਬ ਦੇ ਕੋਲ ਕੋਹੇ ਨੂਰ ਹੀਰਾ ਸੀ, ਉਹ ਸਾਡੀ ਵਿਰਾਸਤ ਅੱਜ ਲੰਡਨ ਵਿੱਚ ਪਈ ਹੈ, ਜਾ ਕੇ ਦਰਸ਼ਨ ਕਰਿਓ। ਜਿਹਦੀ ਉਹਨਾਂ ਸਮਾਂ ਦੇ ਵਿੱਚ ਛੱਬੀ ਕਰੋੜ ਕੀਮਤ ਸੀ। ਇਹ ਨੀਦਰਲੈਂਡ ਕਿਤੇ ਗਿਆ, ਇਹਦੇ ਦੋ ਟੋਟੇ ਹੋ ਗਏ। ਸੱਤ ਦਸ਼ਮਲਵ ਛਿਆਨਵੇਂ ਕੈਰਟ ਦਾ ਸੀ, ਅੱਜ ਇੱਕ ਦਸ਼ਮਲਵ ਤਿੰਨ ਤਿੰਨ ਕੈਰਟ ਦਾ ਰਹਿ ਗਿਆ। ਉਹ ਜਿਹੜਾ ਸੋਨੇ ਸ਼ੇਰੇ ਪੰਜਾਬ ਦਾ ਸ਼ਾਹੀ ਤਖਤ ਸੀ, ਜਿਵੇਂ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੁਭਾਈਮਾਨ ਨੇ ਗੁਰਤਾ ਗੱਦੀ ਉੱਪਰ, ਤਖਤ ਉੱਪਰ, ਇਹ ਤਿੰਨ ਕੁਇੰਟਲ ਸੋਨੇ ਦਾ ਬਣਿਆ ਹੋਇਆ ਸੀ। ਉਹ ਸਾਡੀ ਵਿਰਾਸਤ ਜਿੱਧਰ ਗਏ ਬਾਣੀਏ, ਉੱਧਰ ਗਏ ਬਾਜ਼ਾਰ। ਜਦੋਂ ਕੰਵਰ ਦਲੀਪ ਸਿੰਘ ਮਹਾਰਾਣੀ ਜਿੰਦ ਕੌਰ ਨੂੰ ਦੇਸ਼ ਨਿਕਾਲਾ ਮਿਲਿਆ, ਕੋਈ ਦੂਰ ਦੀ ਗੱਲ ਨਹੀਂ, ਦੇਸ਼ ਅੰਦਰ ਕਦੇ ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ। ਉਹ ਅਸੀਂ ਪੰਜਾਂ ਦਰਿਆਵਾਂ ਦੇ ਬਾਦਸ਼ਾਹ ਸਾਂ, ਤਾਜ ਤਖਤ ਵਾਲੇ, ਅਣਖਾਨ ਵਾਲੇ। ਸਾਡੇ ਸਿਰਾਂ ਤੇ ਕਲਗੀਆਂ ਸੋਹੰਦੀਆਂ ਸਨ, ਸਾਨੂੰ ਨਿਆਉਂਦੇ ਸਨ ਕਈ ਗੁਮਾਨ ਵਾਲੇ। ਸਾਡੇ ਖਾਲਸੀ ਕੌਮ ਅਖਲਾਕ ਅੱਗੇ ਭੇਟਾ ਧਰਦੇ ਸਨ ਕਾਬਲ ਇਰਾਨ ਵਾਲੇ। ਬਿਨਾਂ ਪੁੱਛਿਆ ਇਧਰ ਨਾ ਝਾਕਦੇ ਸਨ ਉਹ ਸਾਡੇ ਸਿਰਾਂ ਤੇ ਹੁਕਮ ਚਲਾਉਣ ਵਾਲੇ। ਕੌਣ ਜਾਣਦਾ ਸੀ ਇੱਕ ਦਿਨ ਰੋਂਦੇ ਫਿਰਨਗੇ ਆਪਣੇ ਤਾਜ ਵਿੱਚ ਹੀਰੇ ਹੰਢਾਉਣ ਵਾਲੇ। ਉਹ ਸੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ ਤਖਤ ਤਾਜ ਤੇ ਆਨ ਕਿਰਪਾਨ ਵਾਲੇ। ਕਿਤੇ ਅੱਜ ਹਾਲਤ ਉੱਤੇ ਨਹੀਂ ਬਣ ਗਈ, ਥਾਂ ਥਾਂ ਧਰਨੇ ਉਹ ਸਾਡੇ ਤੇ ਡਾਂਗਾਂ ਦਾ ਮੀਂਹ ਵਰੇ, ਅਸੀਂ ਆਪਣੇ ਹੱਕ ਮੰਗੀਏ। ਮੈਂ ਇੱਕ ਗੱਲ ਅੱਜ ਵੀ ਕਹਿਣਾ ਤੁਹਾਨੂੰ, ਕੱਲ ਵੀ ਆਖਦਾ, ਜਿਹੜੇ ਤੁਹਾਡੇ ਮੁੱਦੇ ਨਾ, ਤੁਹਾਨੂੰ ਰਾਜ ਖਾਲਸਾ ਸਰਕਾਰ ਬਣਾਉਣੀ ਚਾਹੀਦੀ। ਜਿੰਨਾ ਚਿਰ ਅਸੀਂ ਆਪਣੀ ਪਕੜ ਨਹੀਂ ਕਰ ਲੈਂਦੇ, ਪਹਿਲਾਂ ਤਾਂ ਹਲੀਮੀ ਦਾ ਰਾਜ ਲੈ ਕੇ ਆਓ, ਮੇਰੇ ਬਾਬੇ ਨਾਨਕ ਨੂੰ ਪੜੋ। ਜਦੋਂ ਤੁਹਾਡੇ ਅੰਦਰ ਪਿਆਰ ਦੀ ਸੁਗੰਧ ਆ ਜਾਏਗੀ, ਦੁਨੀਆ ਦਾ ਹਰ ਬੰਦਾ ਤੁਹਾਡੇ ਕਲਾਵੇ ਵਿੱਚ ਆ ਜਾਏਗਾ। ਆਹ ਫੁੱਲ ਪਏ ਨੇ, ਕਿੰਨੀਆਂ ਮੱਖੀਆਂ ਬੈਠੀਆਂ ਉੱਤੇ ਦਿਖਾਓ ਕਿ ਬੈਠੀ। ਜਿੱਥੇ ਰਸ ਹੈ ਨਾ, ਜਿੱਥੇ ਸੁਗੰਧ ਹੈ, ਜਿੱਥੇ ਪਿਆਰ ਹੈ, ਉੱਥੇ ਹਰ ਇੱਕ ਵਸਤੂ ਮਿਲ ਜਾਂਦੀ ਹੈ। ਆਹ ਫੁੱਲ ਬਨਾਵਟੀ ਨਹੀਂ, ਇਹਨਾਂ ਨੂੰ ਮੀਂਹ ਵਰਖਾ ਦੀ ਮੌਸਮ ਦਾ ਕੋਈ ਅਸਰ ਨਹੀਂ। ਇਦਾਂ ਦਾ ਜੀਵਨ ਨਾ ਬਣ ਜਾਏ।
ਪਾਤਸ਼ਾਹ ਦੀ ਹਜ਼ੂਰੀ ਵਿੱਚ ਆਣ ਕੇ ਨਿਤ ਅਰਦਾਸ ਕਰਿਆ ਕਰੋ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਏ। ਇਹ ਸ਼ਬਦ ਮੇਰੇ ਬਾਬੇ ਨਾਨਕ ਨੇ ਨਾ ਕਰਨੀ ਨਾਮਾ ਲਿਖਿਆ ਪਿਆ ਵੀਰ ਜੀ ਕਮਲਜੀਤ ਸਿੰਘ ਦੀ। ਇਸਲਾਮਾਬਾਦ ਦੀ ਯੂਨੀਵਰਸਿਟੀ ਆ ਅਲੀਗੜ੍ਹ, ਉਹਦੇ ਵਿੱਚ ਕਰਨੀ ਨਾਮਾ ਲਿਖਿਆ ਪਿਆ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲਣਗੇ ਬੱਚੇ ਛਰਨ ਜੋ। ਅੱਗੇ ਕਿਹਾ, ਉੱਠ ਸਭਾ ਮਲੇਛ ਕੀ ਕਰ ਕੂੜਾ ਪਸਾਰ, ਡੰਕਾ ਬਾਜੇ ਫਤਿਹ ਕਾ ਲੈ ਕਲੰਕ ਅਵਤਾਰ, ਖੰਡਾ ਤੱਕ ਹੱਥ ਮੇ ਕਲਗੀ ਸੋ ਹੈ ਸੀਸ, ਸੋ ਹਮਰੀ ਕਰੇ ਗੁਰੂ ਗੁਰੂ ਕਲਗੀਧਰ। ਉਹਦੀ ਕਿਰਪਾ ਦੇ ਪਾਤਰ ਬਣਨਾ ਪੈਣਾ। ਤੇ ਹੁਣ ਸ਼ੇਰੇ ਪੰਜਾਬ ਅੰਮ੍ਰਿਤ ਵੇਲੇ ਸਮਣ ਬੁਰਜ ਵਿੱਚ ਗਏ, ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕਿਆ, ਕੜਾਹ ਪ੍ਰਸਾਦ ਦੀ ਦੇਗ ਨਿਤ ਬਣਦੀ ਸੀ। ਅਰਦਾਸ ਹੋਈ ਗੁਰੂ ਦੇ ਚਰਨਾਂ ਵਿੱਚ, ਬਾਬਾ ਜੀ ਨੂੰ ਕਿਹਾ, ਬੇਨਤੀ ਕੀਤੀ ਕਿ ਕਿਰਪਾ ਕਰੋ, ਅਸੀਂ ਨਾ ਦਰਬਾਰ ਸਾਹਿਬ ਨੂੰ ਜਾਣਾ ਹੈ। ਆਗਿਆ ਰੂਪ ਵਿੱਚ ਬੇਨਤੀ ਲਈ ਗਈ ਹੈ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਅਰਦਾਸ ਕਰੋ ਕਿ ਅਸੀਂ ਆਪਣੇ ਪੁੱਤਰ ਨੂੰ ਵਿਆਹੁਣ ਵਾਸਤੇ ਰਾਮਦਾਸ ਪਾਤਸ਼ਾਹ ਦੇ ਘਰ ਵਿੱਚੋਂ ਜਾ ਕੇ ਪ੍ਰਵਾਨਗੀ ਲੈਣੀ ਹੈ। ਜਿਵੇਂ ਅੱਜ ਰਾਤ ਨੂੰ ਸਾਰਾ ਪ੍ਰਬੰਧ ਹੋ ਗਿਆ ਤਾਂ ਸੁਬਾਹ ਅੰਮ੍ਰਿਤ ਵੇਲੇ ਜਿਵੇਂ ਲਾਹੌਰ ਤੋਂ ਸ਼ੇਰੇ ਪੰਜਾਬ ਰਾਮਦਾਸ ਪਾਤਸ਼ਾਹ ਦੇ ਘਰ ਨੂੰ ਜਾ ਰਹੇ ਨੇ, ਉਸ ਸਮੇਂ ਦੀਆਂ ਲਿਖੀਆਂ ਹੋਈਆਂ ਚਾਰ ਸਤਰਾਂ ਢਾਡੀ ਜਥੇ ਦੁਆਰਾ ਇਉਂ ਆਖਿਆ।